ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਕਿ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੇ ਜਿਹੜਾ ਵੀ ਤੁਸੀਂ ਕੋਈ ਸੂਟ ਸਾਡਾ ਹਨਾ YouTube ਤੋਂ ਇਲਾਵਾ ਕੋਈ ਡਿਜ਼ਾਈਨ ਸਾਡਾ ਦੇਖਣਾ ਹੋਊਗਾ ਤਾਂ ਇੰਸਟਾ ਤੇ ਸਾਨੂੰ ਫੋਲੋ ਕਰ ਸਕਦੇ ਹੋ। Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ ਤੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉਹ ਤੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣਾ ਪ੍ਰਿੰਟ ਦੇ ਵਿੱਚ ਸੂਟ ਲੈਣਾ ਗਾ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਪ੍ਰਿੰਟ ਸੂਟਾਂ ਦੀ ਫੈਬਰਿਕ ਹੈਗੀ। ਜੋ ਵੀ ਤੁਸੀਂ ਚਾਹੋ, ਭਾਵੇਂ ਆਪਣਾ ਸਿੰਥੈਟਿਕ ਫੈਬਰਿਕ ਦੇ ਵਿੱਚ ਲੈਣਾ, ਭਾਵੇਂ ਆਪਣਾ ਕਾਟਨ 'ਚ ਲੈਣਾ, ਵਿਦਆਊਟ ਲਾਈਨਿੰਗ ਲੈਣਾ, ਲਾਈਨਿੰਗ ਵਾਲਾ ਲੈਣਾ ਗਾ, ਪਾਰਟੀ ਵੀਅਰ ਲੈਣਾ, ਜਿੱਦਾਂ ਦੇ ਵੀ ਤੁਸੀਂ ਫੈਬਰਿਕ ਚਾਹੋ ਆਪਣਾ ਪ੍ਰਿੰਟ ਦੇ ਵਿੱਚ ਉਦਾਂ ਦਾ ਹੀ ਲੈ ਸਕਦੇ ਹੋ, ਉਦਾਂ ਦੇ ਹੀ ਪ੍ਰਿੰਟ ਲੈ ਸਕਦੇ ਹੋਗੇ। ਜਿਹੜੇ ਅਸੀਂ ਵੀਡੀਓ ਵਿੱਚ ਪ੍ਰਿੰਟ ਦਿਖਾਉਣੇ ਹੁੰਦੇ ਆ, ਜ਼ਰੂਰੀ ਨਹੀਂ ਹੁੰਦਾ ਵੀ ਤੁਹਾਨੂੰ ਉਹ ਸੇਮ ਹੀ ਮਿਲ ਜਾਣ, ਕਿਉਂਕਿ ਉਹ ਪ੍ਰਿੰਟ ਜਦੋਂ ਤੱਕ ਸਾਡਾ ਸਾਰਾ ਸੂਟ ਰੈਡੀ ਹੁੰਦਾ ਉਦੋਂ ਤੱਕ ਆਊਟ ਹੋ ਜਾਂਦਾ, ਉਹਦੇ ਨਾਲ ਦੇ ਹੋਰ ਪ੍ਰਿੰਟ ਆਪਣੇ ਕੋਲ ਆ ਜਾਂਦੇ ਨੇਗੇ। ਤਾਂ 50-50 ਜਾਂ ਹੁੰਦਾ, ਮਿਲ ਵੀ ਜਾਂਦਾ ਤੇ ਨਹੀਂ ਵੀ ਮਿਲ ਸਕਦਾ ਹੈਗਾ। ਤੇ ਅੱਜ ਵੀ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾਵਾਂਗੇ, ਆਪਣੇ ਪ੍ਰਿੰਟ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ ਸਾਰੇ ਸੂਟਾਂ ਦੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਾਂ ਜੋ ਵੀ ਤੁਸੀਂ ਉਹਨਾਂ ਵਿੱਚ ਵਰਕ ਵਗੈਰਾ ਤੁਹਾਨੂੰ ਪਸੰਦ ਹੋਇਆ, ਪ੍ਰਿੰਟ ਆਪਣਾ ਖੁਦ ਸਿਲੈਕਟ ਕਰਕੇ ਉਹਦੇ ਆਪਣਾ ਵਰਕ ਵਗੈਰਾ ਐਡ ਕਰਾ ਕੇ ਤੁਸੀਂ ਜਿਹੜਾ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਨੇ ਇਹ ਵਾਲੇ ਪ੍ਰਿੰਟ ਸੂਟ ਰੈਡੀ ਕਰਵਾਏ ਨੇਗੇ, ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲਿਆ ਹੋਇਆ ਡਿਜ਼ਾਈਨ ਆ, ਟ੍ਰੈਂਡ ਦੇ ਵਿੱਚ ਚੱਲਿਆ ਹੋਇਆ ਆਪਣਾ ਇਹ ਵਰਕ ਹੈਗਾ, ਪ੍ਰਿੰਟ ਹੈਗਾ। ਦੇਖੋ, ਇਹ ਆਪਾਂ ਨੇ ਬਰਬਰੀ ਦੀ ਜਿਹੜੀ ਪ੍ਰਿੰਟ ਹੈਗੀ ਉਹ ਲੈਤੀ। ਆਪਣੇ ਦੋ ਸੂਟ ਤਿਆਰ ਹੋ ਕੇ ਆਏ ਨੇਗੇ, ਇਹ ਦੋ ਸੂਟ ਰੈਡੀ ਹੋਏ ਨੇਗੇ। ਦੋ ਦੇ ਵਿੱਚ ਥੋੜਾ ਥੋੜਾ ਡਿਫਰੈਂਸ ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਜਿਹੜੀ ਸ਼ਰਟ ਹੈਗੀ ਇਹ ਆਪਣੀ ਬਰਬਰੀ ਦੀ ਹੈ, ਮੈਂ ਤੁਹਾਨੂੰ ਫੋਟੋ ਲਾ ਕੇ ਦਿਖਾ ਦੂੰਗੀ ਇਹ ਵਾਲੇ ਸੂਟ ਦੀ ਵੀ ਕਿੱਦਾਂ ਤਿਆਰ ਹੋਇਆ ਹੈਗਾ। ਦੇਖੋ, ਇਹਦੇ ਫਰੰਟ ਬੈਕ ਤੇ ਕੱਟ ਵਰਕ ਮਿਲੂਗਾ ਆਪਾਂ ਨੂੰ ਚਾਕ ਘੇਰੇ ਦੇ ਉੱਪਰ, ਫਰੰਟ ਬੈਕ ਤੇ ਕੱਟ ਵਰਕ, ਤੇ ਇਹਦੀ ਬਾਟਮ ਦੇ ਉੱਪਰ ਜਿਹੜਾ ਆਪਾਂ ਨੂੰ ਵਰਕ ਮਿਲੂਗਾ ਇਹ ਵਾਲਾ, ਬਾਟਮ ਦੇ ਉੱਪਰ ਇਦਾਂ ਵਰਕ ਹੋਇਆ ਹੈਗਾ, ਬਹੁਤ ਸੋਹਣਾ ਵਰਕ ਹੋਇਆ ਹੈ, ਪੂਰਾ ਹੈਵੀ ਵਰਕ ਹੋਇਆ ਹੈਗਾ ਬਾਟਮ ਦੇ ਉੱਪਰ, ਆਹ ਵਾਲਾ ਵਰਕ ਆ ਰਿਹਾ। ਇਹ ਤੁਹਾਨੂੰ ਫੋਟੋ ਲਾ ਕੇ ਦਿਖਾਉਂਗੀ ਮੈਂ, ਫਿਰ ਤੁਹਾਨੂੰ ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਊਗਾ ਵੀ ਕਿੱਦਾਂ ਆਪਾਂ ਨੇ ਰੈਡੀ ਕਰਵਾਇਆ। ਤੇ ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਆਪਾਂ ਨੇ ਉਹ ਰੈਡੀ ਕਰਵਾਇਆ ਤੇ ਦੁਪੱਟੇ ਦੇ ਫੋਰ ਸਾਈਡ ਜਿਹੜਾ ਕੱਟ ਵਰਕ ਹੋਇਆ ਹੈਗਾ। ਦੇਖੋ, ਇਹ ਦੋ ਸੂਟ ਆਪਣੇ ਕੋਲ ਤਿਆਰ ਹੋ ਕੇ ਆਏ ਨੇਗੇ। ਜਿਹੜਾ ਇਹ ਵਾਲਾ ਸੂਟ ਹੈ, ਇਹਦੇ ਸ਼ਰਟ ਦੇ ਉੱਪਰ ਵਰਕ ਤਾਂ ਉਦਾਂ ਹੀ ਆ ਸੇਮ, ਕੱਟ ਵਰਕ ਵਗੈਰਾ ਸਾਰਾ ਸੇਮ ਹੈਗਾ ਉਦਾਂ ਹੀ। ਬਾਜੂ ਦੇ ਉੱਪਰ ਵੀ ਆਪਾਂ ਨੂੰ ਕੱਟ ਵਰਕ ਮਿਲੂਗਾ ਤੇ ਫਰੰਟ ਬੈਕ ਚਾਕ ਘੇਰੇ ਦੇ ਉੱਪਰ ਵੀ ਆਪਾਂ ਨੂੰ ਮਿਲੂਗਾ ਕੱਟ ਵਰਕ। ਤੇ ਇਹਦੀ ਆਪਣੇ ਬਾਟਮ ਤੇ ਵਰਕ ਨਹੀਂ ਕਰਵਾਇਆ ਇਹ ਵਾਲੇ ਕਸਟਮਰ ਨੇ, ਜਿਹੜੀ ਬਾਟਮ ਆਪਣੀ ਇਹ ਪਲੇਨ ਰੱਖੀ ਆ। ਤੇ ਦੁਪੱਟਾ ਜਿਹੜਾ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਲਗਵਾਇਆ ਹੈਗਾ ਤੇ ਇਹਦੇ ਨਾਲ ਉਹਨਾਂ ਨੇ ਆਪਣਾ ਸੁਪਰ ਨੈਟ ਦਾ ਦੁਪੱਟਾ ਲਵਾਇਆ। ਦੇਖੋ ਇਦਾਂ ਜਿਹੜਾ ਪਿਓਰ ਬਰਬਰੀ ਦਾ ਵੀ ਕਹਿ ਦਿੰਦੇ ਆ, ਸੁਪਰ ਨੈਟ ਦਾ ਵੀ ਕਹਿ ਦਿੰਦੇ ਆ, ਉਹ ਵਾਲਾ ਦੁਪੱਟਾ ਲਵਾਇਆ ਤੇ ਦੁਪੱਟੇ ਦੇ ਫੋਰ ਸਾਈਡ ਆਪਾਂ ਕੱਟ ਵਰਕ ਜਿਹੜਾ ਉਦਾਂ ਹੀ ਕੀਤਾ। ਦੇਖੋ ਕਿੰਨੇ ਜ਼ਿਆਦਾ ਸੋਹਣਾ ਆਪਣਾ ਗ੍ਰੇਸ ਵਾਲਾ ਸੂਟ ਹੈਗਾ। ਜਦੋਂ ਤੁਹਾਨੂੰ ਫੋਟੋ ਲੱਗੀ ਹੋਈ ਦਿਸੂਗੀ ਇਹ ਵਾਲੇ ਸੂਟ ਦੀ, ਫਿਰ ਤੁਹਾਨੂੰ ਪਤਾ ਚੱਲੂਗਾ ਵੀ ਆਪਾਂ ਕਿੱਦਾਂ ਦਾ ਵਰਕ ਵਗੈਰਾ ਕਰਵਾਇਆ ਤੇ ਕਿੱਦਾਂ ਦਾ ਇਹ ਸੂਟ ਆਪਣਾ ਬਣ ਕੇ ਤਿਆਰ ਹੋਊਗਾ। ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲਿਆ ਹੋਇਆ ਪ੍ਰਿੰਟ ਆ। ਤੁਸੀਂ ਆਪਣਾ ਆਰਡਰ ਫਾਸਟ ਸਾਨੂੰ ਕਰ ਸਕਦੇ ਹੋਗੇ, ਹਨਾ, ਜੇਕਰ ਤੁਸੀਂ ਇਸੇ ਪ੍ਰਿੰਟ ਦੇ ਉੱਪਰ ਤਿਆਰ ਕਰਵਾਉਣਾ। ਅਗਰ ਤੁਸੀਂ ਸੇਮ ਡਿਜ਼ਾਈਨ ਦੇ ਨਾਲ ਕਿਸੇ ਹੋਰ ਪ੍ਰਿੰਟ ਦੇ ਉੱਪਰ ਰੈਡੀ ਕਰਵਾਉਣਾ, ਤਾਂ ਆਪਣਾ ਕੋਈ ਹੋਰ ਪ੍ਰਿੰਟ ਸਿਲੈਕਟ ਕਰਕੇ ਉਹਦੇ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ, ਉਸੇ ਅਕੋਰਡਿੰਗ ਆਪਣਾ ਜਿਹੜਾ ਆਰਡਰ ਸਾਨੂੰ WhatsApp ਤੇ ਭੇਜ ਸਕਦੇ ਹੋਗੇ। ਹਾਂਜੀ, ਇਹਦਾ ਆਪਣੇ ਬਰਬਰੀ ਦੇ ਸੂਟ ਸੀਗੇ। ਜਿਹੜਾ ਆਪਣਾ ਨੈਕਸਟ ਹੈਗਾ, ਇਹ ਕਾਟਨ ਫੈਬਰਿਕ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਕਾਟਨ ਦਾ ਆਪਣਾ ਸੂਟ ਹੈਗਾ ਇਹ, ਟਿਸਟਾ ਕਾਟਨ ਦਾ ਸੂਟ ਹੈਗਾ ਤੇ ਇੱਕ ਥ੍ਰੈਡ ਦੇ ਨਾਲ ਸਿੰਪਲ ਸੋਬਰ ਜਿਹਾ ਆਪਾਂ ਨੇ ਜਿਹੜਾ ਦੇਖੋ ਇਹ ਵਰਕ ਕਰਵਾਇਆ ਹੈਗਾ। ਇਹ ਵਾਲਾ ਵਰਕ ਆ ਗਿਆ ਦੇਖੋ ਘੇਰੇ ਦੇ ਉੱਪਰ ਇੱਕ ਥ੍ਰੈਡ ਦੇ ਨਾਲ। ਜਿਹੜੇ ਆਪਣੇ 50 ਪਲੱਸ ਕਸਟਮਰ ਨੇਗੇ, ਉਹਨਾਂ ਲਈ ਬੈਸਟ ਡਿਜ਼ਾਈਨ ਆ ਤੇ ਬੈਸਟ ਆਪਣਾ ਪ੍ਰਿੰਟ ਹੈਗਾ। ਟਿਸਟਾ ਕਾਟਨ ਦੇ ਵਿੱਚ ਆਪਣਾ ਪ੍ਰਿੰਟ ਹੈਗਾ ਤੇ ਇੱਕ ਥ੍ਰੈਡ ਦੇ ਨਾਲ ਪਰਪਲ ਜਿਹੀ ਸ਼ੇਡ ਦੇ ਨਾਲ ਆਪਾਂ ਘੇਰੇ ਦੇ ਉੱਪਰ ਵਰਕ ਕਰਵਾਇਆ ਤੇ ਇੱਧਰ ਜਿਹੜਾ ਆਪਣਾ ਬਾਜੂ ਦੇ ਉੱਪਰ ਵਰਕ ਆ ਗਿਆ। ਤੇ ਨਾਲ ਇਹਦੇ ਜਿਹੜਾ ਦੁਪੱਟਾ ਹੈਗਾ, ਆਪਾਂ ਨੇ ਪਿਓਰ ਸ਼ਿਫੋਨ ਦਾ ਦੁਪੱਟਾ ਜਿਹੜਾ ਟਾਈ ਡਾਈ ਕਰਵਾਇਆ। ਦੇਖੋ ਇੱਦਾਂ ਹਲਕੀ ਹਲਕੀ ਜਿਹੀ ਸ਼ੇਡ ਦੀ ਆਪਾਂ ਨੇ ਇਹਨੂੰ ਟਾਈ ਡਾਈ ਦਿੱਤੀ ਹੈਗੀ। ਦੇਖੋ ਇੱਦਾਂ ਜੈਪੁਰੀ ਸਰਕਲ ਦਿੱਤੇ ਨੇ ਇੱਦਾਂ ਹਲਕੀ ਸ਼ੇਡ ਦੇ ਵਿੱਚ। ਤੁਸੀਂ ਵੀ ਆਪਣਾ ਇੱਦਾਂ ਸਿੰਪਲ ਸੋਬਰ ਜਿਹੇ ਡਿਜ਼ਾਈਨ ਦੇ ਨਾਲ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤੇ ਵਰਕ ਕਰਵਾਇਆ ਦੇਖੋ ਪ੍ਰਿੰਟ ਦੇ ਉੱਪਰ, ਇਹ ਬਰਬਰੀ ਦੀ ਫੈਬਰਿਕ ਹੈਗੀ, ਬਰਬਰੀ ਦੀ ਸ਼ਰਟ ਹੈਗੀ ਤੇ ਇਹਦੇ ਆਪਾਂ ਦੇਖਿਆ ਤਾਂ ਘੇਰੇ ਦੇ ਉੱਪਰ ਵਰਕ ਕਰਵਾਇਆ ਇੱਦਾਂ। ਉਹੀ ਆਪਾਂ ਨੇ ਸੇਮ ਕਲਰ ਜਿਵੇਂ ਆਪਾਂ ਨੂੰ ਕਸਟਮਰ ਨੇ ਭੇਜਿਆ ਸੀ ਹਨਾ ਡਿਜ਼ਾਈਨ, ਆਪਾਂ ਉਦਾਂ ਹੀ ਰੈਡੀ ਕਰਵਾਇਆ। ਇਹ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇੱਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਸੇਮ ਘੇਰੇ ਨਾਲ ਦਾ ਬਾਜੂ ਦੇ ਉੱਪਰ ਵਰਕ ਹੈਗਾ ਤੇ ਇਹਦੇ ਨਾਲ ਆਪਾਂ ਨੂੰ ਵਾਈਟ ਕਲਰ ਦੀ ਬਾਟਮ ਆ ਗਈ ਤੇ ਬਾਟਮ ਦੀਆਂ ਮੂਹਰੀਆਂ ਤੇ ਆਪਾਂ ਨੇ ਐਦਾਂ ਵਰਕ ਕਰਵਾਇਆ। ਦੇਖੋ, ਇਹ ਵਾਲੇ ਫਲਾਰ ਤਿੰਨ ਐਦਾਂ ਪਾਏ ਨੇਗੇ, ਬਾਟਮ ਦੀ ਮੂਹਰੀ ਦੇ ਉੱਪਰ ਐਦਾਂ ਵਰਕ ਆ ਗਿਆ। ਤੇ ਤੁਸੀਂ ਚਾਹੋ ਤਾਂ ਨਾਲ ਦੀ ਬੇਲ ਵਗੈਰਾ ਵੀ ਪਵਾ ਸਕਦੇ ਹੋਗੇ, ਬਟ ਇਹ ਕਸਟਮਰ ਨੇ ਜਿਵੇਂ ਆਪਾਂ ਨੂੰ ਕਿਹਾ ਸੀ, ਆਪਾਂ ਉਦਾਂ ਹੀ ਤਿਆਰ ਕਰਵਾ ਕੇ ਦਿੱਤਾ। ਤੁਸੀਂ ਨਾਲ ਦੁਪੱਟਾ ਕਿੱਦਾਂ ਦਾ ਤਿਆਰ ਕਰਵਾਉਣਾ, ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ ਹਨਾ, ਜਿਹੜਾ ਤੁਹਾਨੂੰ ਪਸੰਦ ਆ ਉਹ ਕਰਵਾ ਸਕਦੇ ਹੋ ਤੇ ਫੈਬਰਿਕ ਜਿਹੜੀ ਤੇ ਪ੍ਰਿੰਟ ਤੁਹਾਨੂੰ ਪਸੰਦ ਆ, ਤੁਸੀਂ ਉਹ ਤੇ ਹੀ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਪ੍ਰਿੰਟ ਸੂਟ ਆ ਆਪਣੇ ਤਿਆਰ ਕਰਵਾਇਆ ਹੈਗਾ ਵਰਕ ਦੇ ਨਾਲ, ਇਹ ਆਪਣੀ ਬਰਬਰੀ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਦੇ ਨਾਲ ਆਪਾਂ ਤਿਆਰ ਕਰਵਾਇਆ। ਇਹ ਹੈਂਡ ਵਰਕ ਦੇ ਵਿੱਚ ਆਪਾਂ ਨੇ ਸਾਰਾ ਤਿਆਰ ਕਰਵਾਇਆ ਤੇ ਬਰਬਰੀ ਦੀ ਇਹਦੀ ਸ਼ਰਟ ਆ। ਦੇਖੋ ਇਹਦਾ, ਇਹ ਵਾਲਾ ਬਰਬਰੀ ਦਾ ਫੈਬਰਿਕ ਹੈਗਾ। ਇਹਦੇ ਆਪਾਂ ਨੇ ਇਹ ਵਾਲਾ ਮਜੈਂਟਾ ਕਲਰ ਦੇ ਫਲਾਵਰ ਸੀ ਜਿਹੜਾ ਇਹਦੇ ਵਿੱਚ, ਉਹਦੇ ਨਾਲ ਦਾ ਮਜੈਂਟਾ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ, ਕੈਰਟ ਜਿਹਾ ਕਲਰ ਹੈਗਾ। ਹਾਂਜੀ, ਇਹ ਕੈਰਟ ਕਲਰ ਦਾ ਆਪਾਂ ਨੇ ਪੈਚ ਲਗਾਇਆ। ਦੇਖੋ, ਸਾਰਾ ਹੈਂਡ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਇਹਦਾ ਦੇਖੋ ਨੈਕ ਕਾਫੀ ਸੋਹਣਾ ਬਣਿਆ ਹੋਇਆ ਹੈਗਾ। ਟੋਟਲ ਹੈਂਡ ਵਰਕ ਦੇ ਵਿੱਚ ਆਪਣਾ ਇਹ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਦੇਖੋ, ਬਰਬਰੀ ਦੀ ਫੈਬਰਿਕ ਆ, ਇਹਦਾ ਪੈਚ ਲਗਾ ਕੇ ਆਪਾਂ ਨੇ ਗਲੇ ਦੇ ਉੱਪਰ ਵਰਕ ਆ ਤੇ ਇੱਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਜਾਊਗਾ। ਆਹ ਵਾਲਾ ਆ ਗਿਆ ਬਾਜੂ ਦੇ ਉੱਪਰ। ਤੇ ਜਿਹੜੀ ਇਹਦੀ ਬਾਟਮ ਆਗੀ ਨਾਲ ਕੰਟਰਾਸਟ ਦੇ ਵਿੱਚ ਆਗੀ, ਮਾਊਸ ਕਲਰ ਦੀ ਨਾਲ ਬਾਟਮ ਆਗੀ, ਜਿਹੜੀ ਇਹਦੇ ਨਾਲ ਮੈਚ ਹੋ ਰਿਹਾ ਸੀ ਕਲਰ, ਉਹੀ ਕਲਰ ਦੀ ਇਹਦੀ ਬਾਟਮ ਆਗੀ ਦੇਖੋ। ਤੇ ਇਹਦੀ ਬਾਟਮ ਦੀ ਆਹ ਮੂਹਰੀ ਦੇ ਉੱਪਰ ਇਹ ਵਾਲਾ ਵਰਕ ਆ ਜਾਊਗਾ।
ਇਹ ਵਾਲਾ ਆ ਗਿਆ ਬਾਟਮ ਦੀ ਮੂਰੀ ਦੇ ਉੱਪਰ ਵਰਕ, ਬਹੁਤ ਹੀ ਜ਼ਿਆਦਾ ਸੋਹਣਾ। ਜਦੋਂ ਦੇਖੋ ਇਹ ਸਟਿਚ ਕਰਵਾ ਲਿਆ ਨਾ ਸੂਟ, ਸਟਿਚ ਕੀਤਾ ਹੋਇਆ ਕਾਫੀ ਸੋਹਣਾ ਬਣੂਗਾ ਇਹ ਸੂਟ ਆਪਣਾ। ਇਦਾਂ ਆਪਾਂ ਨੂੰ ਨਹੀਂ ਸਮਝ ਲੱਗਦੀ ਹੁੰਦੀ ਨਾ ਵੀ ਪਤਾ ਨਹੀਂ ਇਹ ਔਡ ਲੱਗ ਰਿਹਾ ਜਾਂ ਕਿੱਦਾਂ, ਬਟ ਇਹਦੀ ਗ੍ਰੇਸ ਕਾਫੀ ਸੋਹਣੀ ਬਣੂਗੀ ਜਦੋਂ ਇਹ ਆਪਾਂ ਸਟਿਚ ਕਰਵਾਉਂਗੇ। ਦੇਖੋ, ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਇਹਦਾ ਟਾਈ ਡਾਈ ਕਰਵਾਇਆ। ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਖੂਬਸੂਰਤ ਡਾਈ ਕੀਤਾ ਹੋਇਆ ਹੈਗਾ ਆਪਣਾ, ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕੁੱਲ ਮਿਲਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ। ਦੇਖੋ, ਦੁਪੱਟਾ ਸ਼ਰਟ ਦੇ ਨਾਲ ਹੀ ਮਿਲਦਾ ਜੁਲਦਾ ਬਣ ਗਿਆ ਬਿਲਕੁਲ। ਬਟ ਆਪਾਂ ਨੇ ਇਹ ਡਾਈ ਕਰਵਾਇਆ ਹੈਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਬਰਬਰੀ ਦਾ ਆਪਣਾ ਜਿਹੜਾ ਸੂਟ ਹੈਗਾ, ਟੋਟਲ ਹੈਂਡ ਵਰਕ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ ਹੈਗਾ। ਤੁਸੀਂ ਵੀ ਐਦਾਂ ਹਨਾ ਆਪਣਾ ਕੋਈ ਵੀ ਡਿਜ਼ਾਈਨਰ ਸੂਟ ਰੈਡੀ ਕਰਵਾਉਣਾ ਚਾਹੋ, semi party wear, party wear ਹਨਾ, ਇਹਦੇ ਵਿੱਚ ਹੋਰ ਕੋਈ ਵਰਕ ਐਡ ਕਰਵਾਉਣਾ ਚਾਹੋ ਤਾਂ ਵਧੀਆ ਆਪਣਾ ਗਰਮੀਆਂ ਦੇ ਲਈ ਐਦਾਂ ਪਾਰਟੀ ਵੀਅਰ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਮੈਰੂਨ ਕਲਰ ਦੇ ਵਿੱਚ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਤੇ ਇਹ ਬਾਂਦਨੀ ਪ੍ਰਿੰਟ ਦੇ ਵਿੱਚ ਰੈਡੀ ਆਪਣਾ ਸੂਟ। ਬਾਂਦਨੀ ਵਾਲੇ ਸਾਡੇ ਡਿਜ਼ਾਈਨ ਤੁਸੀਂ ਪਹਿਲਾਂ ਵੀ ਕਾਫੀ ਦੇਖੇ ਹੋਣਗੇ ਤੇ ਇਹ ਆਪਣਾ ਬਾਂਦਨੀ ਪ੍ਰਿੰਟ ਕਰੇਪ ਦੀ ਫੈਬਰਿਕ ਹੈ ਜੀ। ਇਹ ਬਾਂਦਨੀ ਵਾਲਾ ਪ੍ਰਿੰਟ ਆਪਾਂ ਨੂੰ ਕਰੇਪ 'ਚ, ਔਰਗੈਂਜ਼ਾ 'ਚ ਤੇ ਆਪਾਂ ਨੂੰ ਜਾਰਜੱਟ ਦੇ ਵਿੱਚ, ਇਹ ਤਿੰਨ ਫੈਬਰਿਕਾਂ 'ਚ ਬੈਸਟ ਮਿਲਦਾਗਾ। ਤੇ ਦੇਖੋ, ਇਹ ਇਦਾਂ ਡਾਟਸ ਵਾਲੀ ਸ਼ਰਟ ਆ ਗਈ ਇਦਾਂ, ਤੇ ਤੁਸੀਂ ਇਹ ਚਾਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ ਵੀ ਹਨਾ, ਇੱਕ ਜਿਹੜਾ ਸ਼ਰਟ ਦਾ ਪ੍ਰਿੰਟ ਹੁੰਦਾ ਉਹ ਅਲੱਗ ਹੁੰਦਾ, ਬਾਟਮ ਦਾ ਅਲੱਗ ਹੁੰਦਾ, ਬਟ ਇਹ ਆਪਣਾ ਇੱਕ ਪ੍ਰਿੰਟ ਹੀ ਬਾਂਦਨੀ ਵਾਲਾ ਲਿਆ ਤੇ ਨਾਲ ਪਲੇਨ ਬਾਟਮ ਲਈ ਹੈ ਇਹਦੇ ਮੈਰੂਨ ਕਲਰ ਦੀ। ਦੇਖੋ, ਇਦਾਂ ਇਹ ਆਪਣਾ ਸੈਂਟਰ ਪੈਨਲ ਵਾਲਾ ਡਿਜ਼ਾਈਨ ਆ ਤੇ ਨੈਕ ਦਾ ਡਿਜ਼ਾਈਨ ਹੈਗਾ, ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ। ਇੱਧਰ ਆਪਾਂ ਨੂੰ ਇਹਦੀ ਬਾਂਹ ਦੇ ਉੱਪਰ ਵਰਕ ਮਿਲਿਆ। ਦੇਖੋ, ਆਹ ਵਾਲਾ ਫਲਾਰਾ ਜਿਹੜਾ ਇਹ ਬਾਂਹ ਦੇ ਉੱਪਰ ਹੈਗਾ। ਬਾਂਦਨੀ ਪ੍ਰਿੰਟ ਦੇ ਉੱਪਰ ਆਪਾਂ ਨੇ ਮਸ਼ੀਨ ਵਰਕ 'ਚ ਤਿਆਰ ਕਰਵਾਇਆ ਹੈਗਾ ਸੂਟ। ਬਹੁਤ ਸੋਹਣਾ ਡਿਜ਼ਾਈਨ, ਤੁਸੀਂ ਡਿਜ਼ਾਈਨ ਜਿੱਦਾਂ ਦਾ ਵੀ ਚਾਹੋ ਉਦਾਂ ਦਾ ਵੀ, ਹੈਂਡ ਵਰਕ 'ਚ ਵੀ ਸਾਡੇ ਕਾਫੀ ਉਹਦੇ ਨਾਲ ਬਣੇ ਹੋਏ ਨੇਗੇ। ਤੇ ਨਾਲ ਪਿਓਰ ਔਰਗੈਂਜ਼ਾ ਦਾ ਹੀ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ। ਤੁਸੀਂ ਆਪਣਾ ਡਿਜ਼ਾਈਨ ਵਗੈਰਾ ਕੋਈ ਵੀ ਦੱਸ ਕੇ ਸੇਮ ਤਿਆਰ ਕਰਵਾਉਣਾ, ਸੇਮ ਤਿਆਰ ਕਰਵਾ ਸਕਦੇ ਹੋ। ਅਗਰ ਕਿਸੇ ਹੋਰ ਫੈਬਰਿਕ ਦੇ ਵਿੱਚ ਫੈਬਰਿਕ ਚੇਂਜ ਕਰਨੀ ਹੈ ਇਹਦੀ ਬਾਂਦਨੀ, ਤਾਂ ਉਹਦਾ ਫੈਬਰਿਕ ਚੇਂਜ ਕਰਕੇ ਤਿਆਰ ਕਰਵਾ ਸਕਦੇ। ਹਾਂਜੀ, ਜਿਹੜਾ ਆਪਾਂ ਨੇ ਇਹ ਪ੍ਰਿੰਟ ਦੇਖੋ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਜਿਹੜੀ ਫੈਬਰਿਕ ਆ ਇਹ ਸਿਮਰ ਟਿਸ਼ੂ ਦੀ ਫੈਬਰਿਕ ਆ। ਸਿਮਰ ਟਿਸ਼ੂ ਦੇ ਵਿੱਚ ਵੀ ਤੁਹਾਨੂੰ ਪ੍ਰਿੰਟ ਸੂਟ ਮਿਲ ਜਾਣਗੇ। ਅਗਰ ਤੁਸੀਂ ਆਪਣਾ ਪਾਰਟੀ ਵੇਅਰ ਸੂਟ ਵਧੀਆ ਹਨਾ ਸਿੰਥੈਟਿਕ ਫੈਬਰਿਕ ਤੇ ਤਿਆਰ ਕਰਵਾਉਣਾ, ਇਹ ਸਿਮਰ ਟਿਸ਼ੂ ਦੀ ਫੈਬਰਿਕ ਆ। ਬਹੁਤ ਸੋਹਣਾ ਰਸਟ ਜਿਹਾ ਕਲਰ ਹੈਗਾ ਇਹਦਾ, ਨਾਲ ਇਹਦੇ ਮੈਚਿੰਗ ਬਾਟਮ ਆ ਗਈ ਇਦਾਂ। ਇਹ ਬਾਟਮ ਨਾਲ ਦਾ ਪੈਚ ਲਗਾ ਕੇ ਦੇਖੋ ਤੇ ਇਹਦੇ ਨੈਕ ਦੇ ਉੱਪਰ ਵਰਕ ਕੀਤਾ ਹੈਗਾ। ਇਹ ਵਾਲਾ ਦੇਖੋ ਦਾ ਵਰਕ ਹੋਇਆ ਹੈਗਾ ਬਾਟਮ ਨਾਲ ਦਾ ਪੈਚ ਲਗਾ ਕੇ। ਤੇ ਇੱਧਰ ਦੇਖੋ, ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਇਹ ਵਾਲਾ ਮਿਲੂਗਾ ਆਪਾਂ ਨੂੰ ਪੈਚ ਹੀ ਇਹਦੇ ਬਾਜੂ ਦੇ ਉੱਪਰ ਲੱਗਿਆ ਹੋਇਆ। ਦੇਖੋ ਇਦਾਂ ਬਾਜੂ ਦੇ ਉੱਪਰ ਵੀ ਪੈਚ ਲਗਾ ਕੇ ਇਦਾਂ ਵਰਕ ਹੋਇਆ ਹੈਗਾ। ਤੇ ਇਹ ਆ ਗਈ ਇਹਦੀ ਬਾਟਮ, ਇਹ ਆ ਗਿਆ ਬਾਟਮ ਦੀ ਮੂਰੀ ਤੇ ਵਰਕ। ਇਦਾਂ ਦੇਖੋ ਇਹਦੀ ਬਾਟਮ ਆ ਗਈ, ਆਹ ਵਾਲੀ ਬਾਟਮ ਇਹ ਬਾਟਮ ਦੀ ਮੂਰੀ ਤੇ ਵਰਕ ਆ ਗਿਆ। ਬਹੁਤ ਸੋਹਣਾ ਦੇਖੋ ਸੂਟ ਆਪਣਾ ਬਣ ਕੇ ਤਿਆਰ ਹੋਇਆ ਤੇ ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਆਪਾਂ ਨੇ ਉਹ ਤਿਆਰ ਕਰਵਾਇਆ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕੁੱਲ ਮਿਲਾ ਕੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ। ਐਦਾਂ ਦਾ ਵੀ ਤੁਸੀਂ ਸੈਮੀ ਪਾਰਟੀ ਵੇਅਰ, ਆਪਣਾ ਵਧੀਆ ਫੁੱਲ ਪਾਰਟੀ ਵੇਅਰ ਸੂਟ ਹੈ ਨਾ ਤੁਸੀਂ ਤਿਆਰ ਕਰਵਾਉਣਾਗਾ, ਜਾਂ ਤੁਸੀਂ ਐਦਾਂ ਦਾ ਹੀ ਵਰਕ ਆਪਣਾ ਕਿਸੇ ਕਾਟਨ ਫੈਬਰਿਕ ਤੇ ਕਰਾਉਣਾ, ਕਿਉਂਕਿ ਇਹ ਤਾਂ ਮਸ਼ੀਨ ਵਰਕ ਨਾਲ ਆਪਣਾ ਤਿਆਰ ਹੋਇਆ ਹੈਗਾ, ਤਾਂ ਤੁਸੀਂ ਆਪਣਾ ਵਧੀਆ ਕਿਸੇ ਕਾਟਨ ਫੈਬਰਿਕ ਤੇ ਵੀ ਐਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾ ਚੁੱਕੇ ਹਾਂਗੇ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਆਪਾਂ ਦਿਖਾ ਚੁੱਕੇ ਹਾਂਗੇ। ਪ੍ਰਿੰਟ ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, ਜਿਹੜੀ ਵੀ ਫੈਬਰਿਕ ਤੁਹਾਨੂੰ ਪਸੰਦ ਹੋ ਪ੍ਰਿੰਟ ਦੀ ਤੇ ਡਿਜ਼ਾਈਨਿੰਗ ਆਪਣੀ ਸੇਮ ਰੱਖ ਸਕਦੇ ਹੋ ਵਰਕ ਦੀ। ਜਿਵੇਂ ਤਾਂ ਤੁਸੀਂ ਕਹੋਗੇ ਉਦਾਂ ਹੀ ਤੁਸੀਂ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।